novel ਚਿੜੀਆਂ ਦਾ ਮਰਨ ਭਾਗ ਤੇਰ੍ਹਵਾਂ। ਪੌਂਚੀਆਂ ਦਾ ਤਿਉਹਾਰ ਆਇਆ, ਪਰ ਜੀਤੋ ਦੀ ਮਹਿੰਦਰ ਨੂੰ ਪੌਂਚੀ ਨਹੀਂ ਆਈ। ਮਹਿੰਦਰ ਪੰਜ ਮੀਲ ਤੁਰ ਕੇ ਡਾਕਖਾਨੇ ਪਤਾ ਕਰਨ ਗਿਆ ਕਿ ਸਾਡੀ ਕੋਈ ਚਿੱਠੀ ਤਾਂ ਨਹੀਂ ਆਈ ਜੀਤੋ ਭੈਣ ਕੋਲੋਂ। ਪਰ ਚਿੱਠੀ ਨਹੀਂ ਸੀ ਆਈ। ਘਰ ਆ ਕੇ ਉਹ ਰੋ ਪਿਆ। ਭੁੱਲ ਗਈ ਹੋਣੀ ਐ, ਆ ਲੈਣ ਦੇ ਮੁੜ ਕੇ, ਲਊਂਗਾ ਉਸ ਦੀ ਖ਼ਬਰ। ਲੈ ਮੇਰਾ ਪੁੱਤ, ਲੋਹਗੜ੍ਹੀ ਦੀ ਮੈਂ ਹੀ ਬਣਾ ਦਿੰਨੀ ਆਂ। ਆਪਾਂ ਰੁਪਈਆ ਵੀ ਨਹੀਂ ਦੇਣਾ ਉਹਨੂੰ ਪੌਂਚੀ ਬਣਾਈ ਦਾ। ਇੰਦੋ ਨੇ ਮਹਿੰਦਰ ਨੂੰ ਸਮਝਾਇਆ। ਜੀਤੋ ਨੂੰ ਗਈ ਨੂੰ ਦੋ ਮਹੀਨੇ ਹੋ ਗਏ ਸਨ, ਕੋਈ ਸੁੱਖ ਸੁਨੇਹਾ ਨਹੀਂ ਸੀ ਆਇਆ। ਆਉਂਦੀ ਪੂਰਨਮਾਸ਼ੀ ਮਹਿੰਦਰੋ ਦਾ ਵਿਆਹ ਸੀ। ਜੀਤੋ ਦਾ ਬਾਪੂ ਸੋਚਦਾ ਸੀ, ਉਦੋਂ ਹੀ ਲਿਆਵਾਂਗਾ। ਜੀਤੋ ਨੇ ਇੱਕ ਦਿਨ ਕਾਰਡ ਲਿਖਿਆ, ਲਿਖਿਆ ਤਾਂ ਸੀ ਪਰ ਪਾਇਆ ਨਹੀਂ। ਬਾਪੂ ਸੰਸਾ ਕਰੇਗਾ, ਉਸ ਉਸਨੇ ਸੋਚਿਆ। ਉਹ ਕਿਸੇ ਨੂੰ ਦੱਸਣ ਵਾਲੀ ਗੱਲ ਵੀ ਤਾਂ ਨਹੀਂ ਸੀ। ਇੱਕ ਦਿਨ ਥਾਣੇਦਾਰ ਉੱਤਮ ਸਿੰਘ ਨੇ ਬੜੇ ਰਾਜ਼ਦਾਰ ਤਰੀਕੇ ਨਾਲ ਥਾਣੇਦਾਰਨੀ ਨੂੰ ਸੱਦਿਆ। ਕਿਸੇ ਖ਼ਾਸ ਬੰਦੇ ਤੋਂ ਪਤਾ ਲੱਗਿਆ, ਵਹੁਟੀ ਦਾ ਚਾਲ-ਚੱਲਣ ਵਿਆਹ ਤੋਂ ਪਹਿਲਾਂ ਚੰਗਾ ਨਹੀਂ ਸੀ। ਝੂਠ ਕੀ ਸੱਚ, ਲੋਕ ਤੇਜਵੰਤ ਸਿਉਂ ਦਾ ਹੀ ਨਾਂ ਲੈਂਦੇ ਨੇ। ਮੈਂ ਤਾਂ ਪਹਿਲਾਂ ਹੀ ਆਖਦੀ ਸੀ ਬਾਈ, ਇਹ ਸਾਕ ਨਾ ਲਓ, ਮੇਰੀ ਕੋਈ ਸੁਣੇ ਵੀ ਬਾਈ ਐਵੇਂ ਬਾਈ ਪਈ ਭੌਂਕੇ। ਬੀਬੀ ਕੀ? ਪਰ੍ਹੇ ਬੈਠੇ ਖਲ ਭਰਵਾ ਕੇ ਲਿਆਂਦੀ ਹਿਰਨ ਉੱਤੇ ਬੁਰਸ਼ ਮਾਰਦੇ ਅਵਤਾਰ ਨੇ ਗੱਲ ਸੁਣ ਕੇ ਵੀ ਪੁੱਛਿਆ। ਕੁਝ ਨਹੀਂ, ਕਿਸਮਤ ਮਾੜੀ ਐ, ਹੋਰ ਕੀ। ਉਹ ਕੁਤਰੀਆਂ ਜਿਹੀਆਂ ਨਾਸਾਂ ਵਾਲਾ ਵੀ ਤੀਏ ਦਿਨ ਆ ਬੈਠਦਾ। ਹੁਣ ਆਵੇ ਜੇ ਦਾੜ੍ਹੀ ਨਾ ਪੱਟ ਦਿਆਂ ਫੜ ਕੇ, ਆਖੇ ਜੀਤੋ ਮੇਰੀ ਮਾਂ ਦੇ ਮਾਮੇ ਦੀ ਧੀ ਐ। ਉਵੇਂ ਆਖੇ ਥੋਡੇ ਪਿੰਡ ਸਾਡਾ ਕੱਟਾ ਵਿਆਹਿਆ ਹੋਇਆ, ਰਿਸ਼ਤੇਦਾਰੀ ਕੱਢੀ ਐ। ਦੱਸਦੇ ਨੇ ਲੋਕ ਆਖੇ ਵਿਆਹ ਤੋਂ ਪਹਿਲਾਂ ਮਹੀਨਾ-ਮਹੀਨਾ ਰਹਿ ਜਾਂਦੀ ਸੀ ਇਹਨਾਂ ਦੇ ਘਰੇ। ਮਾਪਿਆਂ ਦੀਆਂ ਅੱਖਾਂ ਫੁੱਟੀਆਂ ਹੋਈਆਂ ਸੀ। ਮੈਨੂੰ ਤਾਂ ਪਹਿਲਾਂ ਹੀ ਦੀਂਹਦਾ ਸੀ ਬਈ, ਇਹੋ ਜਿਹਿਆਂ ਤੋਂ ਕੀ ਭੱਦਰਕਾਰੀ ਹੁੰਦੀ ਐ, ਚੀਕਣੀਆਂ-ਮੀਕਣੀਆਂ ਤੋਂ। ਥਾਣੇਦਾਰਨੀ ਇੱਕੋ ਸਾਹ ਕਹਿੰਦੀ ਗਈ। ਜੀਤੋ ਲੰਗਰ ਵਿੱਚ ਰੋਟੀ ਪਕਾਉਂਦੀ ਸਭ ਕੁਝ ਸੁਣ ਰਹੀ ਸੀ। ਸ਼ਾਇਦ ਉਸ ਨੂੰ ਸੁਣਾਉਣ ਲਈ ਹੀ ਸਭ ਕੁਝ ਆਖਿਆ ਗਿਆ ਸੀ। ਪਰ ਹੁਣ ਜੇ ਰੌਲਾ ਪਾਵੇਗੀ ਤਾਂ ਆਪਣੀਓ ਬਦਨਾਮੀ ਐ, ਬੱਸ ਊਂ ਖ਼ਿਆਲ ਰੱਖੀਂ। ਉਹ ਖ਼ਿਆਲ ਰੱਖੀਂ, ਥਾਣੇਦਾਰ ਨੇ ਨੇਕ ਸਲਾਹ ਦਿੱਤੀ। ਮੈਂ ਤਾਂ ਪੀਜੂ ਸੂਰਮੇ ਸਮਝਿਆ ਕੀ ਇਹਨੇ। ਜਿਹੋ ਜਿਹੀ ਮਾਂ, ਉਹੋ ਜਿਹੀ ਧੀ, ਥਾਣੇਦਾਰਨੀ ਲੰਘੀ ਜਾਂਦੀ ਕੁੱਤੀ ਦੀ ਜੁੱਤੀ ਵਗਾਹ ਕੇ ਕੁੱਤੀ ਦੇ ਜੁੱਤੀ ਵਗਾਹ ਕੇ ਮਾਰਦੀ ਬੋਲੀ। ਅਵਤਾਰ ਉੱਠ ਕੇ ਬਾਹਰ ਨੂੰ ਚਲਾ ਗਿਆ। ਬਹੁਤ ਰਾਤ ਗਈ ਜਦੋਂ ਉਹ ਮੁੜਿਆ ਤਾਂ ਉਹ ਸ਼ਰਾਬ ਨਾਲ ਰੱਜਿਆ ਹੋਇਆ ਸੀ ਤੇ ਜੀਤੋ ਨੂੰ ਗਾਲ੍ਹਾਂ ਕੱਢ ਰਿਹਾ ਸੀ। ਜੀਤੋ ਰੋਟੀ ਲੈ ਕੇ ਗਈ। ਉਸ ਨੇ ਥਾਲ ਉਸ ਦੇ ਪੈਰਾਂ ਵਿੱਚ ਵਗਾਹ ਮਾਰਿਆ ਤੇ ਹੱਥ ਲੱਗੇ ਇੱਕ ਡੰਡੇ ਜਿਹੇ ਨਾਲ ਹੀ ਉਸ ਨੂੰ ਕੁੱਟਣ ਲੱਗ ਪਿਆ। ਰੌਲਾ ਸੁਣ ਕੇ ਥਾਣੇਦਾਰ ਤੇ ਥਾਣੇਦਾਰਨੀ ਆ ਪਹੁੰਚੇ। ਵੇ ਕੁੱਟ ਨਾਲ ਵੀ ਕਦੇ ਤੀਵੀਆਂ ਸੁਧਰੀਆਂ ਨੇ, ਕੋਈ ਵਾਧੂ ਕਲਪਦਾ ਏਂ।
ਥਾਣੇਦਾਰਨੀ ਨੇ ਉਸ ਤੋਂ ਡੰਡਾ ਖੋਹ ਕੇ ਕਿਹਾ, "ਮੈਂ ਇਸ ਸਾਲੀ ਕੁੱਤੀ ਨੂੰ ਜਾਨੋਂ ਮਾਰ ਦੇਣਾ ਏ। ਜਾਹ, ਨਿਕਲ ਜਾ ਸਾਡੇ ਘਰੋਂ।" ਅਵਤਾਰ ਨੇ ਗੁੱਛਾ-ਮੁੱਛਾਂ ਹੋਈ, ਗੋਡਿਆਂ 'ਚ ਸਿਰ ਦੇਈ ਡੁਸਕਦੀ ਜੀਤੋ ਦੇ ਲੱਤ ਮਾਰਦਿਆਂ ਕਿਹਾ। "ਘਰ ਅਜੇ ਮੇਰਾ ਏ।" "ਓ ਸਾਲਿਆ, ਚੁੱਪ ਕਰ। ਗ਼ਲਤੀ ਹੋ ਹੀ ਜਾਂਦੀ ਹੈ ਇਸ ਉਮਰੇ। ਗਾਹਾਂ ਨੂੰ ਭਾਈ ਸੋਚ ਸਮਝ ਕੇ ਕਰੀਂ ਹਰ ਇੱਕ ਗੱਲ। ਤੂੰ ਸੁਣਾ ਤੂੰ ਸੁਣਾ ਓਏ ਲਫੰਗਿਆ, ਜੇ ਹੁਣ ਹੱਥ ਲਾਇਆ ਵਹੁਟੀ ਨੂੰ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਸਮਝਿਆ।" ਥਾਣੇਦਾਰ ਨੇ ਸਧਾਰਨ ਜਿਹੀਆਂ ਗੱਲਾਂ ਰਾਹੀਂ ਆਪਣੇ ਜਣੇ ਬੜਾ ਕੁਝ ਆਖ ਦਿੱਤਾ ਸੀ। ਥਾਣੇਦਾਰਨੀ ਨੇ ਜੀਤੋ ਨੂੰ ਉਠਾਲ ਕੇ ਕਮੀਜ਼ ਬਦਲਣ ਲਈ ਆਖਿਆ, ਜੋ ਮਾਰ ਨਾਲ ਕਈ ਥਾਵਾਂ ਤੋਂ ਪਾਟ ਗਿਆ ਸੀ। ਕਮੀਜ਼ ਬਦਲਦੀ ਜੀਤੋ ਨੇ ਦੇਖਿਆ, ਉਸ ਦੇ ਪਿੰਡੇ ਉੱਤੇ ਕਈ ਥਾਵਾਂ ਉੱਤੇ ਲਾਸ਼ਾਂ ਉੱਭਰ ਆਈਆਂ ਸਨ। ਸਾਰੀ ਰਾਤ ਜੀਤੋ ਦੀ ਅੱਖ ਨਹੀਂ ਲੱਗੀ। ਉਹ ਮਰਿਆਂ ਜਿਉਂਦਿਆਂ ਨਾਲ ਖ਼ਬਰੇ ਕੀ-ਕੀ ਗੱਲਾਂ ਕਰਦੀ ਰਹੀ। ਅੱਜ ਨਾ ਜਾਣੇ ਕਿਉਂ ਉਸ ਨੂੰ ਆਪਣਾ ਪਿੰਡ ਯਾਦ ਆਇਆ, ਖੇਤ ਯਾਦ ਆਏ, ਖੂਹ ਯਾਦ ਆਇਆ, ਮਹਿੰਦਰੋ ਯਾਦ ਆਈ, ਬਾਪੂ ਯਾਦ ਆਇਆ, ਮਹਿੰਦਰ ਯਾਦ ਆਇਆ, ਆਪਣੀ ਬੇਬੇ ਯਾਦ ਆਈ ਤੇ ਵੱਡੀ ਬੇਬੇ ਵੀ, ਜਿਸ ਨੇ ਕਿਹਾ ਸੀ, "ਮਾਂ ਦੇ ਦੁੱਧ 'ਤੇ ਨਾ ਜਾਈਂ, ਪਿਓ ਦੀ ਪੱਗ ਦੀ ਲਾਜ ਰੱਖੀਂ।" ਉਹ ਜਿਵੇਂ ਤ੍ਰਿਪਕ ਕੇ ਆਪਣੇ ਪਿੰਡੋਂ ਮੁੜ ਆਈ। ਅਗਲੀ ਸਵੇਰ ਉਹ ਉੱਠ ਕੇ ਮੁੜ ਕੰਮ-ਧੰਦਾ ਕਰਨ ਲੱਗ ਪਈ, ਜਿਵੇਂ ਰਾਤ ਕੁਝ ਵਾਪਰਿਆ ਹੀ ਨਹੀਂ ਸੀ। ਆਥਣੇ ਜਿਹੇ ਉਸ ਨੂੰ ਜਿਵੇਂ ਡਰ ਜਿਹਾ ਲੱਗਿਆ ਕਿ ਅਵਤਾਰ ਮੁੜ ਸ਼ਰਾਬ ਪੀ ਕੇ ਆਵੇਗਾ ਤਾਂ ਉਸ ਨੂੰ ਫਿਰ ਮਾਰੇਗਾ। ਪਰ ਅਵਤਾਰ ਸ਼ਰਾਬ ਪੀ ਕੇ ਨਹੀਂ ਆਇਆ। ਉਸ ਨੇ ਤਾਂ ਰੋਟੀ ਵੀ ਨਹੀਂ ਖਾਧੀ, ਦੁੱਧ ਵੀ ਨਹੀਂ ਪੀਤਾ। ਉਹ ਕੰਧ ਵੱਲ ਮੂੰਹ ਕਰੀ ਪਿਆ ਸੀ, ਕੁਝ ਵੀ ਨਹੀਂ ਸੀ ਆਖ ਰਿਹਾ। ਇੱਕ-ਅੱਧ ਵਾਰੀ ਜੀਤੋ ਦਾ ਮਨ ਕੀਤਾ ਅਵਤਾਰ ਕੋਲ ਚਲੀ ਜਾਵੇ, ਪਰ ਉਸ ਦਾ ਕੋਈ ਵੀ ਸਫ਼ਾਈ ਦੇਣ ਨੂੰ ਜੀਅ ਨਹੀਂ ਸੀ ਕਰਦਾ। ਇਸ ਤੋਂ ਪਿੱਛੋਂ ਹਰ ਦੂਸਰੇ-ਤੀਸਰੇ ਦਿਨ ਅਵਤਾਰ ਸ਼ਰਾਬ ਪੀ ਕੇ ਆਉਂਦਾ ਤਾਂ ਉਸ ਨੂੰ ਮਾਰਦਾ। ਆਪ ਰੋਟੀ ਨਾ ਖਾਂਦਾ। ਕਈ ਵਾਰੀ ਰੋਣ ਲੱਗ ਜਾਂਦਾ। ਕਦੇ-ਕਦੇ ਆਖਦਾ, "ਮੈਂ ਇਸ ਨੂੰ ਜਾਨੋਂ ਮਾਰ ਦੇਣਾ ਏ।" ਥਾਣੇਦਾਰਨੀ ਉਸ ਨੂੰ ਸਮਝਾਉਂਦੀ। ਜੀਤੋ ਨੂੰ ਆਖਦੀ, "ਤੂੰ ਮੇਰੇ ਕੱਲੇ ਪੁੱਤ ਦੀ ਜਿੰਦ ਰੋਲਤੀ। ਕਿੱਥੇ ਧਰੀ ਪਈ ਸੀ ਸਾਡੇ ਭਾਗਾਂ 'ਚ ਜੂਠ ਕਿਸੇ ਥਾਂ ਦੀ। ਮਰ ਜਾ ਖੂਹ ਖਾਤੇ ਡੁੱਬ ਕੇ ਤੂੰ ਤਾਂ, ਜਿੰਨੀ ਤੇਰੇ ਨਾਲ ਕੁੱਤੇ-ਖਾਣੀ ਹੁੰਦੀ ਐ, ਬੇਸ਼ਰਮੇ।" ਜੀਤੋ ਕੋਈ ਉੱਤਰ ਨਾ ਦਿੰਦੀ। ਥਾਣੇਦਾਰ ਜੀਤੋ ਦਾ ਪੱਖ ਲੈਂਦਾ ਤਾਂ ਉਸ ਨੂੰ ਸਮਝਾਉਂਦਾ, "ਪੁਰਾਣੀਆਂ ਗੱਲਾਂ ਉੱਤੇ ਪਾਓ ਮਿੱਟੀ, ਬੱਸ ਅੱਗੇ ਨੂੰ ਸਿਆਣੀ ਬਣ ਜੇ।" "ਹਾਏ ਮਾਂ!" ਕਦੇ-ਕਦੇ ਜੀਤੋ ਦੇ ਮੂੰਹੋਂ ਨਿਕਲ ਜਾਂਦਾ। ਪਰ ਉਹ ਤ੍ਰਿਪਕ ਕੇ ਸੋਚਦੀ, ਮੈਨੂੰ ਮਾਂ ਨੂੰ ਨਹੀਂ ਯਾਦ ਕਰਨਾ ਚਾਹੀਦਾ। ਅੱਜ ਤੇਜਵੰਤ ਇੱਧਰ ਆਇਆ ਸੀ। ਅਵਤਾਰ ਉਸ ਵੇਲੇ ਘਰ ਨਹੀਂ ਸੀ। ਥਾਣੇਦਾਰ ਉਸ ਨਾਲ ਹੱਸ-ਹੱਸ ਗੱਲਾਂ ਕਰਦਾ ਰਿਹਾ। ਥਾਣੇਦਾਰਨੀ ਘੁੱਟੀ ਵੱਟੀ ਰਹੀ। "ਤੇਰੀ ਵਹੁਟੀ ਦਾ ਕੀ ਹਾਲ ਹੈ ਭਾਈ? ਉਸ ਦਾ ਚੰਗੀ ਤਰ੍ਹਾਂ ਇਲਾਜ ਕਿਉਂ ਨਹੀਂ ਕਰਵਾਉਂਦਾ?" ਉਸ ਨੇ ਤਿਉੜੀਆਂ ਪਾ ਕੇ ਤੇਜਵੰਤ ਨੂੰ ਪੁੱਛਿਆ। "ਅੱਗੇ ਨਾਲੋਂ ਤਾਂ ਆਰਾਮ ਐ, ਇਲਾਜ ਵੀ ਹੋ ਰਿਹਾ। ਮੈਂ ਕਿਹਾ ਅੱਜ ਜਾ ਕੇ ਜੀਤ ਦਾ ਪਤਾ ਲੈ ਆਵਾਂ," ਤੇਜਵੰਤ ਬੋਲਿਆ। "ਕਿਉਂ, ਪਤਾ ਲੈਣ ਨੂੰ ਕੀ ਉਹ ਉਜਾੜ 'ਚ ਬੈਠੀ ਐ? ਆਪਣੇ ਘਰ ਚੰਗੀ ਵੱਸਦੀ ਏ। ਜੀਤੋ ਦੀ ਥਾਂ ਆਪਣੇ ਘਰ ਦਾ ਖ਼ਿਆਲ ਰੱਖਿਆ ਕਰ ਬਹੁਤਾ," ਥਾਣੇਦਾਰਨੀ ਬੋਲੀ।
ਚਾਹ ਬਣਾਉਂਦੀ ਜੀਤੋ ਦੇ ਹੱਥੋਂ ਗਰਮ ਪਾਣੀ ਵਾਲਾ ਪਤੀਲਾ ਛੁੱਟ ਗਿਆ ਸੀ। ਪਾਣੀ ਉੱਤੇ ਪੈਣੋਂ ਬਚ ਗਿਆ ਸੀ। ਦੀਦੇ ਫੁੱਟੇ ਹੋਏ ਸੀ। ਥਾਣੇਦਾਰਨੀ ਬੋਲੀ। ਅੱਛਾ ਜੀ, ਮੈਂ ਚੱਲਦਾਂ। ਆਖ ਤੇਜਵੰਤ ਕਾਹਲੀ ਨਾਲ ਉੱਥੋਂ ਉੱਠ ਆਇਆ। ਬੜੀ ਰਾਤ ਗਈ ਅਵਤਾਰ ਆਇਆ। ਉਸ ਦੀ ਮਾਂ ਨੇ ਪਹਿਲੀ ਗੱਲ ਹੀ ਉਸ ਨੂੰ ਇਹ ਦੱਸੀ ਕਿ ਅੱਜ ਤੇਜਵੰਤ ਆਇਆ ਸੀ। ਕੌਣ? ਜੀਤੋ ਦਾ ਯਾਰ? ਕਹਿੰਦੇ ਸ਼ਰਾਬ ਨਾਲ ਰੱਜੇ ਅਵਤਾਰ ਨੇ ਪਿਓ ਦਾ ਡੰਡਾ ਚੁੱਕ ਲਿਆ। ਬਹੁਤ ਮਾਰਿਆ ਜੀਤੋ ਨੂੰ। ਥਾਣੇਦਾਰਨੀ ਉੱਪਰ ਥਾਣੇਦਾਰ ਕੋਲ ਚਲੀ ਗਈ। ਬਹੁਤ ਚਿਰ ਉੱਪਰੋਂ ਨਹੀਂ ਉਤਰੀ। ਜੀਤੋ ਬਹੁਤ ਮਾਰ ਖਾ ਕੇ ਵੀ ਅੱਜ ਰੋਈ ਨਹੀਂ। ਅਵਤਾਰ ਨੇ ਇਸ ਗੱਲੋਂ ਹੋਰ ਮਾਰੀ ਕਿ ਮਾਰ ਨਾਲ ਉਸ ਨੂੰ ਕੁਝ ਨਹੀਂ ਸੀ ਹੁੰਦਾ। ਪਰ ਧੱਕੇ ਦੇ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਬਾਰ ਬੰਦ ਕਰ ਲਿਆ ਤੇ ਆ ਕੇ ਆਪਣੇ ਕਮਰੇ ਵਿੱਚ ਪੈ ਗਿਆ। ਬਾਹਰ ਬੜਾ ਹਨੇਰਾ ਸੀ। ਜੀਤੋ ਨੂੰ ਕੁਝ ਨਹੀਂ ਸੀ ਸੁੱਝ ਰਿਹਾ ਕਿ ਉਹ ਕੀ ਕਰੇ। ਫਿਰ ਪਤਾ ਨਹੀਂ ਕਦੋਂ ਤੇ ਕਿਵੇਂ ਉਹ ਤੇਜਵੰਤ ਦੇ ਘਰ ਅੱਗੇ ਪਹੁੰਚ ਗਈ। ਧੰਨਵਾਦ।